ਸਾਗਰਾ।
ਹਾਂ ਬਾਈ।
ਮੈਂ ਜਾਣਾ ਤੜਕੇ ਪਾਸੇ ਯਾਰ।
ਹਾਂ।
ਮੇਰੇ ਝੋਨੇ ਚ ਆ ਦੇਖ ਕੱਕੰਡਾ ਆ ਤੇ ਝੰਡਾ ਰੋਗ ਵਾਲੇ ਬੂਝੇ ਵਢਾਉਣੇ ਆ, ਕੋਈ ਬੰਦਾ ਦੇ ਦੇ, ਦੱਸ ਪਾ ਦੇ ਯਾਰ।
ਹਾਂ, ਇੰਦਰੀਤ ਕੋਲ ਚੱਲ ਯਾਰ, ਬੰਦਾ ਕਿੱਲਾ ਜਾਵਾਂ ਯਾਰ।
ਅੱਛਾ।
ਨਸ਼ਾ ਪੱਤਾ ਖਾਂਦਾ, ਕੁਛ ਨਹੀਂ ਛੱਡਦਾ ਉਹ।
ਚੱਲ ਠੀਕ ਆ, ਫਿਰ ਕੱਢ ਦੂਗਾ?
ਹਾਂ, ਕੱਢ ਦੂਗਾ, ਹਾਂ ਬਾਈ।
ਚੱਲ ਫਿਰ ਚੱਲ ਕੇ ਆਈਏ, ਚੱਲ। ਆਹ ਘਰ ਵਾਲਾ ਓਏ।
ਮਾਰ ਕੇ ਝਾੜੂ ਝਾੜੂ।
ਹਾਂ ਬਾਈ, ਬੱਗਿਆ ਆਹੀ ਘਰ ਆ ਤਾਂ।
ਅੱਛਾ, ਉਰੀ ਹੁੰਦਾ ਭਗਤ ਹੈ?
ਹਾਂ, ਸੰਭਰੀ ਜਾਂਦਾ ਤਾਂ ਉਹ।
ਉਹ ਕਹਿਣਾ ਭਗਤਾ।
ਠੀਕ ਹੈ ਬਾਈ, ਠੀਕ ਹੈ ਜਮਾ।
ਆ ਕਿੱਲਾ ਹੈ, ਕੱਢ ਦੂ ਕੱਖ? ਮੇਰੇ ਯਾਰ ਝੋਨੇ 'ਚ ਕੱਖ ਆਏ ਨੇ, ਦੱਸ ਪਾਈ ਆ, ਕਹਿੰਦਾ ਬੰਦਾ ਕੱਢ ਦੂ।
ਕੱਖ ਤਾਂ ਕੱਢ ਦੇਂਗੇ।
ਅੱਛਾ।
ਹਾਂ।
ਬਸ ਠੀਕ ਆ, ਉਹ ਝੰਡਾ ਰੋਗ ਦੇ ਬੂਟੇ ਆ, ਮੈਂ ਜਾਣਾ ਕੱਲ ਨੂੰ ਪਾਸੇ।
ਤੜਕੇ?
ਹਾਂ।
ਫਿਰ ਮੈਂ ਕੱਲੀ ਕੱਢੂਆਂ?
ਹਾਂ, ਕੱਲੀ ਕੱਢ ਦੂ। ਇਹ ਖੇਤ ਤਾਂ ਤੂੰ ਜਾਣਦੀ ਆ ਆਪਣਾ, ਹੋ ਵੱਡੀ ਨਹਿਰ।
ਹਾਂ ਬਾਈ, ਮੈਂ ਜਾਣਦਾਗਾ, ਉੱਥੇ ਮੈਂ ਲਿਆਇਆ ਸੀ ਕਿਰਾ ਕੱਖ ਵੱਢ ਕੇ ਉੱਥੋਂ।
ਹਾਂ, ਬਸ ਉੱਥੇ ਕੱਢਦੀ ਆਏ ਤਾਂ ਇਹ ਆਊਗਾ ਖੇਤ ਖੁਦ ਦੱਸ ਦੂਗਾ।
ਬਈਆ ਸੰਭਰੀ ਜਾਂਦਾ ਯਾਰ ਤੂੰ ਇਕੱਲੇ ਹੀ ਯਾਰ।
ਚੱਲ ਬਾਈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਘਰ ਦੇ ਕਿੱਧਰ ਭੱਗ ਗਏ?
ਘਰ ਦੇ ਤਾਂ ਮਿਲਣ ਗਏ ਹੋਏ ਹੈਗੇ ਪਾਸੇ।
ਅੱਛਾ।
ਹਾਂ।
ਹੋਰ ਕੋਈ ਸੇਵਾ, ਚਾਹ ਪਾਣੀ?
ਚਾਹ ਪਾਣੀ ਤਾਂ ਫਿਰ ਹੁਣ ਤੈਨੂੰ ਤੜਕੇ ਸੁਨੇਹਾ ਕਰਨੀ ਪਊਗਾ, ਘਰ ਦੇ ਤਾਂ ਹੈ ਨਹੀਂਗੇ।
ਚੱਲ ਆਥਣੇ ਫੜਾ ਜਾਂਗੇ ਆ ਕੇ ਅਸੀਂ।
ਹਾਂ, ਫੇਰ ਹੀ ਨਿਕਲਣਗੇ ਕੱਖ, ਕੋਈ ਫੜਾ ਕੇ ਜਾਓਗੇ ਜੇ।
ਠੀਕ ਆ, ਆ ਜਾ ਫਿਰ, ਆ ਜਾ, ਫੜਾ ਜਾਂਗੇ, ਕੱਢ ਦੂ ਕੱਖ ਤਾਂ।
ਠੀਕ ਆ, ਠੀਕ ਆ, ਧੰਨਵਾਦ ਤੇਰੇ, ਕੱਢੂ।
ਤੜਕੇ ਦਾ ਤਾਂ ਬਣ ਗਿਆ ਕੰਮ, ਲੈ ਤੜਕੇ ਦਾ ਬੱਗੇ ਦੇ ਕੱਖ ਸਾਰੇ ਕੱਢ ਕੇ ਫੇਰ ਹੀ ਲਵਾਂਗੇ ਦਮ ਚੱਲਣਾ, ਉਹਦਾ ਕੰਮ ਹੋ ਜੂ, ਨਾਲੇ ਆਪਣਾ ਬਣ ਗਿਆ। ਚੱਲੀਏ ਭਰਾਵਾ, ਟਾਈਮ ਤਾਂ ਹੋ ਗਿਆ, ਬੱਗਾ ਤਾਂ ਆਈ ਨਹੀਂਗਾ।
ਮਾ ਹੋਰ ਬਾਈ, ਕੀ ਲੈਂਦਰੀ ਤਾਂ?
ਆ ਗਿਆ, ਖੇਤੋਂ ਆਇਆਗਾ।
ਹਾਂ, ਜਮਾ ਟਾਈਮ ਤੇ ਆ, ਪੱਕਾ ਜਮਾ ਬਾਅਦ ਦਾ ਤਾਂ।
ਫੇਰ ਆਏ ਆ ਬਾਈ, ਜਦੋਂ ਆਲੇ ਨੇ ਮਿਹਨਤ ਦੇਣੀ ਆ ਫਿਰ ਟਾਈਮ ਤੇ ਹੀ ਆਉਣਾ ਪੈਂਦਾਗਾ।
ਮੈਂ ਫਰਮਾਇਸ਼ ਤੇ ਭੇਜਿਆ ਬਾਈ ਹੁਣ ਕਿਹਨੇ ਮੈਂ ਕੰਮ।
ਨਾ ਕੰਮ ਮੈਂ ਪੂਰਾ ਵਧੀਆ ਕਰੂੰਗਾ, ਕੰਮ ਮੈਂ ਕਰੂੰ ਕੀ।
ਹਾਂ, ਉਹ ਕਿਵੇਂ?
ਉਹਦਾ ਰਾਤ ਤਾਂ ਕਹਿੰਦਾ ਮੈਂ ਤੇਰੇ ਕੋਲੇ ਆ ਜੂੰ, ਤਾਂ ਮੇਰੇ ਕੋਲੇ ਆਈ ਨਹੀਂ ਹੈਗਾ।
ਉਹਨੇ ਆ ਦਿੱਤਾ ਯਾਰ ਸੁੱਖਾ ਜਿਹਾ, ਕਹਿੰਦਾ ਇਹ ਖਾ ਖਾ ਲੂ, ਕਹਿੰਦਾ ਆਪੇ।
ਸੁੱਖਿਆਂ ਨਾਲ ਕੰਮ ਚੱਲੂਗਾ ਯਾਰ।
ਤੂੰ ਫੜ ਲੈ ਭਰਾਵਾ, ਇਹੀ ਦਿੱਤਾ ਤੈਨੂੰ ਤਾਂ।
ਨਸ਼ੇ ਪਤੇ ਬੈਠ ਜਾ, ਲਾ ਲੈਂਦੇ, ਬੈਠ ਜਾ, ਗੱਲਬਾਤ ਸੁਣਾ। ਮੈਂ ਨਾ 10 ਮਿੰਟ ਪਹਿਲਾਂ ਹੀ ਆਇਆਗਾ, ਮੈਂ ਕਿਹਾ ਜੀ ਕੀ ਆ ਸਾਗਰ ਵਰਗਾ ਟੱਕਰ ਜੇ, ਚੱਲ ਤੂੰ ਟੱਕਰ ਗਿਆ ਆ ਤਾਂ ਵਧੀਆ ਕੀਤਾ।
ਅੱਛਾ ਅੱਛਾ, ਹੁਣ ਤੂੰ ਨਸ਼ਾ ਪਾਣੀ ਕਰ ਲਿਆ ਪੂਰਾ, ਖਾ ਲਿਆ ਸੁੱਖਾ?
ਕਹਿਣਾਗਾ ਉਹ ਯਾਰ ਥੋੜਾ ਇਹ ਤੂੰ ਖਾਣਾ ਹੁੰਨਾਗਾ?
ਆ ਫਿਰ ਤੇਜ਼ ਤੇਜ਼ ਬਹੁਤ ਹੂੰ ਇਹ। ਹਾਂ ਨਾ, ਮੈਂ ਤਾਂ ਸੁਣੀ ਆ ਗੱਲ, ਕਹਿੰਦਾ ਤੇਜ਼ ਬੜਾ ਹੁੰਦਾ ਯਾਰ, ਮੈਂ ਨਹੀਂ ਕਿਤੇ ਖਾਧਾ ਇਹ।
ਖਾਦਾ ਤਾਂ ਮੈਂ ਵੀ ਨਹੀਂ ਕਿਤੇ ਅੱਜ, ਪਰ ਇਹ ਕੰਮ ਧੰਦੇ ਜੇ ਖਾਣਾ ਪੈਂਦਾਗਾ ਕਦੇ ਕਦੇ।
ਅੱਛਾ ਅੱਛਾ,
ਹਾਂ,
ਲੈ ਕਰੀ ਕੰਡੇ ਕੱਢ ਦੀ ਜੇ ਮੈਂ ਹੁਣ ਲਾਂਭਾ ਨਾ ਹੋਵੇ ਬਾਈ, ਫਰਮਾਇਸ਼ ਤੇ ਭੇਜਿਆ ਨੀ ਤੈਨੂੰ ਮੈਂ।
ਕੰਡੇ ਦਾ ਮੈਂ ਕੱਢ ਦੂੰਗਾ।
ਅੱਛਾ,
ਹੋਰ ਐ ਸੁਣਾ, ਬਾਲ ਬੱਚਾ ਘਰੇ ਠੀਕ ਹੈ?
ਹਾਂ, ਸਾਰੇ ਠੀਕ ਆ ਬਾਈ, ਵਧੀਆ ਵਧੀਆ ਜਮਾ, ਓਕੇ।
ਹੈਂ? ਓਕੇ ਆ। ਫਸਲਬਾੜੀ ਤੇਰੀ ਵਧੀਆ?
ਹਾਂ, ਵਧੀਆ ਬਾਈ।
ਤੇ ਤੇਰੀ ਫਸਲਬਾੜੀ ਵਧੀਆ?
ਹਾਂ, ਵਧੀਆ ਵਧੀਆ।
ਤੇ ਉਹ ਤੇਰਾ ਵੀ ਝੋਨਾ ਉੱਥੇ ਹੀ ਹੈਗਾ ਉਹਦੇ ਲਵੇ ਹਨਾ?
ਹਾਂ, ਬਟਨਾ ਬਾਟੀ ਆਪਣੇ ਉੱਥੇ ਹੀ ਆ।
ਪਹੀ ਦੇ ਇੱਕ ਪਾਸੇ ਤੇਰਾ ਗਾ, ਇੱਕ ਪਾਸੇ ਉਹਦਾ ਗਾ।
ਹਾਂ ਹਾਂ, ਖੱਬੇ ਪਾਸੇ ਮੇਰਾ ਤੇ ਸੱਜੇ ਪਾਸੇ ਉਹਦਾ, ਬੱਗੇ ਦਾ।
ਖੱਬੇ ਪਾਸੇ ਕਿਹਦਾ?
ਉਹ ਮੇਰਾ, ਮੇਰਾ।
ਖੱਬੇ ਪਾਸੇ ਤੇਰਾ ਗਾ, ਸੱਜੇ ਪਾਸੇ ਉਹਦਾ ਗਾ।
ਹਾਂ ਹਾਂ, ਸੱਜੇ ਪਾਸੇ ਉਹਦਾ।
ਚੱਲ ਫਿਰ ਮੈਂ ਜਾਣਾਗਾ ਯਾਰ, ਕੱਢ ਦਾਂਗਾ ਫਿਰ।
ਚੰਗਾ ਫਿਰ, ਚੰਗਾ, ਮੈਨੂੰ ਵੀ ਕਾਹਲੀ ਆ ਯਾਰ।
ਮੈਨੂੰ ਤਾਂ ਭਾਵੇਂ ਤੇਰਾ ਤੇਜ਼ ਹੀ ਬੜਾ ਲੱਗਦਾ, ਧੁੰਦਲਾ ਧੁੰਦਲਾ ਜਿਹਾ ਦਿਖਣ ਲੱਗਦਾ ਯਾਰ।
ਉਹ ਤੇਜ਼ ਬਾਹਲਾ ਪਾਇਆ, ਮਾਲ ਬਾਹਲਾ ਪਾਇਆ ਜੀ, ਦੂਜਾ ਗਾਂਢਾ ਪੱਕਾ ਜਮਾ।
ਅੱਛਾ।
ਚੰਗਾ ਬਾਈ ਯਾਰ, ਜਾਨਾ ਮੈਂ ਤਾਂ।
ਆਹਾ ਫਿਰ
ਲੈ ਜਾ ਤੂੰ ਨਾਲ ਹੀ।
ਚੱਲ ਚੰਗਾ, ਜਾਨਾ ਭਰਾਵਾ ਮੈਂ।
ਭੈਣ ਦੇ ਯਾਰ ਦੇ ਦਾ ਮਾਲ ਹੀ ਬਾਹਲਾ ਤੇ ਖੱਬੇ ਪਾਸੇ ਸਾਗਰ ਦਾ, ਸੱਜੇ ਪਾਸੇ ਉਹਦਾ ਸੀ ਆ ਬੱਗੇ ਦਾ, ਹਨਾ? ਐਂ ਲੱਗਦਾ ਗਾ ਵੀ ਚੋਦੇ ਨੇ ਹੋਰ ਹੀ ਭਲੂਣ ਲਿਆਤੀ ਮੂੰਹ ਤੇ ਯਾਰ ਅੱਧੇ ਘੰਟੇ 'ਚ ਯਾਰ। ਇਹਦਾ ਹੁਣ ਚੱਲ ਚੱਲੀਏ ਕਰਾਂ, ਕੱਖ ਤਾਂ ਕੱਢੀਏ ਛੇਕੜ ਨੂੰ, ਭੈਣ ਦੀ ਲੱਕੜ ਲਵੇ ਝੋਨੇ ਦੇ ਬੂਟੇ ਵੱਢੀ ਜਾਵਾਂਗੇ ਯਾਰ। ਕਿਰਾਂ ਚੱਲ ਓਏ ਚੱਲੀਏ ਇੰਦਰਜੀਤ ਸਿਆਂ ਫਿਰ। ਹੁਣ ਤਾਂ ਰੱਬ ਨਾਲ ਹੀ ਪ੍ਰੀਤੀਆਂ ਲੱਗੀਆਂ, ਦੇਖੀ ਜਾਊਗੀ। ਚੱਲ ਝੋਨਾ ਤਾਂ ਉਹਨਾਂ ਦਾ ਆਹੀ ਆ ਗਿਆ ਯਾਰ। ਇੱਧਰਲੇ ਪਾਸੇ ਤਾਂ ਮੇਰੇ ਹਿਸਾਬ ਨਾਲ ਇਹ ਜਿਹੜਾ ਪਾਣੀ ਹੀ ਖੜਾ ਹੈਗਾ ਓਏ, ਪਾਣੀ ਵਾਲਾ ਤਾਂ ਸਾਗਰ ਦਾ ਹੋਊਗਾ। ਆਪਾਂ ਸੁੱਕਾ ਝੋਨੇ ਚੋਂ ਕੱਢਿਆ ਰਾਹ ਹੈਗਾ ਬੱਗੇ ਦਾ, ਚੱਕ ਦਿਆਂਗੇ ਰੇਸ਼ਿਆਂ। ਆਹ ਦੇਖ ਕਹਿੰਦਾ ਸੀ ਝੰਡੇ ਰੋਗ ਦੇ ਬੂਟੇ ਆ ਗਏ, ਚੱਲ ਕੱਢ ਦਿਆਂਗੇ। ਆ ਗਿਆ ਕੱਖਾਂ ਦਾ, ਕੱਖਾਂ ਦਾ, ਕੱਖਾਂ ਦਾ ਬਣਾ ਦਿਆਂਗੇ ਰੇਲ, ਆਪਾਂ ਕੀ ਛੱਡਣੇ ਨੇ। ਵਿੱਚੋਂ ਦਾ ਮਾਲ ਵੀ ਬੜਾ ਤਕੜਾ ਗਾ ਯਾਰ ਓਏ। ਕੱਢ ਦੂੰ ਸਾਰੇ, ਸਾਰੇ ਕੱਢ ਦੂੰ। ਮੋਜਾ ਸੁੱਕੀ ਜਾਂਦਾ ਭੈਣ ਦੇ ਯਾਰ ਦੇ ਦਾ, ਪਤਾ ਨਹੀਂ ਕੀ ਗੱਲ ਆ ਗਈ।
ਉਹ ਅਜੇ ਮੜੀ ਪਿਆ ਹਜੇ ਓਏ।
ਔਰ ਬਾਈ 12:30 ਹੋ ਗਏ ਤੇ ਬੈਠ ਬੂਟ ਜਾਂ ਕੇ ਚੱਲਾਂ, ਮੈਂ ਤਾਂ ਤੜਕੇ ਦਾ ਮੜਿਆ ਗਿਆ, ਕੱਢ ਲਿਆ ਬਾਈ ਸਾਰੇ ਇਧਰੋਂ ਤਾਂ ਆਹ ਰਹਿ ਗਿਆ ਬਸ ਅੱਧਾ ਕੁ ਕਿੱਲਾ ਆ, ਬਸ ਹੁਣ ਕੱਢ ਦੇਣਾ।
ਅੱਛਾ। ਅੱਛਾ ਬਾਈ ਬਣ ਕਿਹੜਾ ਲਾਂਬਾ ਨਾ ਆ ਜਾ ਬਾਈ, ਹੁਣ ਗੱਲ ਬਣਾ ਦੇ ਕੱਖਾਂ ਦੀ।
ਲਾਂਬਾ ਲੂੰਬਾ ਨਹੀਂ ਆਉਂਦਾ, ਮੈਂ ਤਾਂ ਕੱਲਾ ਆ ਖੜਾ ਵੀ ਨਹੀਂ, 12:30 ਹੋ ਗਏ ਦੇਖ ਲਾ।
12:30 ਹੋਣ ਵਾਲਾ, ਝੋਨਾ ਨਾ ਕਿਤੇ ਵਿੱਚ ਵੱਢੀ ਚੱਲੀ ਬਾਈ ਬਣ ਕੇ, ਲਾਂਬਾ ਨਾ ਆਵੇ।
ਨਾ ਦੇ ਕੱਲਾ ਕੱਖ ਕੱਖ ਵੱਢ ਦਾਂਗਾ ਮੈਂ ਤਾਂ।
ਠੀਕ ਆ। ਆਹਾ ਮੜਿਆ ਪਿਆ ਇਹ, ਕਰ ਗਿਆ ਸੁੱਖਾ ਕੰਮ। 12 ਵੱਜ ਗਏ ਹਜੇ ਮੰਡਿਆ ਪਿਆ। ਬੱਗੇ ਦਾ ਕੀ ਆ, ਜਲਵੇੜ ਆਪੇ ਹੋਰ ਤੋਂ ਕਢਾ ਦੂਗਾ ਆਪੇ। ਮੰਡਿਆ ਨੂੰ ਸੁੱਖੇ ਦਾ ਡੱਕਿਆ ਐਡਾ ਢਿੱਡਾ, ਬਾਕੀ ਮੈਥੋਂ ਫਿਰ ਕਿੱਥੇ ਕੋਡਾ ਸਿੱਧਾ ਹੋਇਆ ਜਾਂਦਾ। ਆਹਾ ਆ ਗਿਆ ਨਜ਼ਾਰਾ, ਆਪੇ ਕੱਢ ਤੇ 2 ਕਿੱਲੇ ਚ ਕੱਖਲ।
ਉਹ ਕਿਵੇਂ ਕੱਢਤੇ ਕੱਖ?
ਬਸ ਬਾਈ ਆਹੀ ਰਹਿ ਗਿਆ ਮੱਥਾ ਜਿਹਾ, ਕੱਢਤੇ ਸਾਰੇ।
ਉਹ ਡੱਕਿਆ ਭੁੱਕੀ ਦਿਆ ਬਣਦਾ ਮੇਰਾ ਆ ਸੀ ਸਾਰਾ।
ਮੈਂ ਤਾਂ ਆਪਣਾ ਆ ਕੀ ਹੋ ਗਿਆ?
ਉਹ ਹੋਰ ਬੱਗਾ ਜੀ ਕਿਵੇਂ ਆ?
ਓਏ ਇਹ ਤਾਂ ਇਹਦਾ ਗਾ ਇਹ ਦਾ ਨਾਲੇ ਤੂੰ ਇਹਨੂੰ ਮੈਂ ਭੁੱਕੀ ਦਿੱਤੀ ਇਹਨੂੰ, ਮੈਂ ਕਿਹਾ ਭੁੱਕੀ ਖਾ ਲੂ, ਥਕੇਮਾ ਲਾ ਲੂਗਾ।
ਪਹਿਲਾਂ ਤੂੰ ਭੁੱਕੀ ਕਿਵੇਂ ਆਖਿਆ? ਮੈਨੂੰ ਕੋਈ ਨਹੀਂ ਭੁੱਕੀ ਪੱਕੀ, ਇਹਦਾ ਭੈਣ ਦਾ ਨੇ ਮੈਨੂੰ ਸੁੱਖਾ ਖਵਾਇਆਗਾ ਓਏ। ਬਾਈ ਮੈਨੂੰ ਤਾਂ ਕੋਈ ਸੁਰਤ ਸਰਤ ਨਹੀਂ ਹੈਗੀ, ਮੈਂ ਤੈਨੂੰ ਦੱਸਾਂ।
ਉਹ ਸੁੱਖੀ ਸੀ ਮੇਰੇ ਕੋਲੇ।
ਓ ਯਾਰ ਮੇਰੇ ਤਾਂ ਮਹੇਤੀ ਵੀ ਮਾੜੇ ਹੋਏ ਨੇ, ਇਹ ਆਪ ਖਾ ਗਿਆ ਹੂ।
ਭੁੱਕੀ ਤੂੰ ਖਾ ਗਿਆ ਓਏ?
ਨਾ ਮੈਂ ਨਹੀਂ ਬਾਈ ਖਾਧੀ ਭੁੱਕੀ।
ਇਹ ਭੈਣ ਦਾ ਯਾਰ ਆਪ ਖਾ ਗਿਆ ਭੁੱਕੀ, ਮੈਂ ਤਾਂ ਸੁੱਖਾ ਖਵਾਇਆ।
ਬਾਈ ਇਹ ਬਾਲੇ ਗੰਦੇ ਆ ਸਕੀਮ ਲਾ ਗਿਆ ਵੀ ਡੱਕਿਆ ਸੁੱਖੇ ਦਾ ਆਪਦੇ ਮੁੰਡਿਆਂ ਰੂ ਉਹੀ ਕੰਮ ਕਰਾਤਾ।
ਆ ਬਾਈ ਆ ਹੀ ਰਹੇਗਾ।
ਮੈਂ ਤਾਂ ਕੋਕ ਲਿਆ ਤੇਰੇ ਖਾਤਰ, ਆਹ ਦੇਖ ਠੰਡਾ।
ਓਏ ਮੇਰੀ ਗੱਲ ਸੁਣ ਲੈ ਬਾਈ, ਆ ਤੇਰੇ ਕਣੀ ਹੋ ਗਈ ਦਿਹਾੜੀ ਤਾਂ।
ਹਾਂ। ਦਿਹਾੜੀ ਯਾਰ ਮੈਂ ਤੈਨੂੰ ਐ ਆਖੀ ਬਈ ਆਹ ਇਹਦਾ ਝੋਨਾ
ਕਿਦੋਂ ਆਖਿਆ ਗਿਆ ਓਏ?
ਡੱਕਿਆ ਸੁੱਕੇ ਬਈ, ਤੈਨੂੰ ਕਿਹੜਾ ਸੁਰਤ ਸੀ ਕੋਈ?
ਭੈਣ ਦੀ ਮੈਂ ਲੈ ਬਾਈ ਕੋਕ ਦਾ ਪਿਆ ਯਾਰ ਓਏ।
ਕਾਹਦਾ ਕੋਕ? ਮੈਂ ਕਿਹੜਾ ਬਈ ਮੇਰੇ ਤਾਂ ਕੱਖ ਨਹੀਂ ਕੱਢੇ, ਲੈਣਾ ਨੀ ਦੇਣਾ ਭਾਲ ਲਾ ਤੂੰ।
ਭੈਣ ਦੀ ਲੱਕੜ ਲਵੇ ਉਹ, ਇਦੂ ਬਾਅਦ ਜਿਹੜਾ ਨਸ਼ਾ ਖਾਵੇ। ਉਹ ਮਸਾਂ ਚਾਹ ਗੁੜ ਵਾਸਤੇ ਦਿਹਾੜੀ ਲਾਈ ਸੀਗੀ, ਉਹ ਵੀ ਪੈਂਦਾ ਯਾਰ ਨਾ ਉਹਦੇ ਨਾ ਉਹਦੀ ਇੱਕ ਦੋ ਤਿੰਨ ਭਰਾਵਾ। ਜਿਹੜਾ ਇਦੂ ਬਾਅਦ ਨਸ਼ਾ ਖਾਵੇ ਓਏ, ਇਦੂ ਬਾਅਦ ਨਸ਼ੇ ਦੇ ਤਾਂ ਹੱਥ ਨਹੀਂ ਲਾਉਣਾ। ਸੱਚੀ ਮਿਹਨਤ ਕਰਾਂਗੇ ਭਰਾਵਾ, ਨਸ਼ੇ ਦਾ ਪੱਟ ਦਿੰਦੇ ਆਗੇ। ਆ ਲੈ ਮੇਰਾ ਤਾਂ ਤੜਕੇ ਦਾ ਮੱਥਾ ਮਾਰਿਆ ਮਰਾਇਆ ਐਵੇਂ ਹੀ ਗਿਆ। ਚੱਲ ਚੱਲੀਏ, ਆ ਚੱਕ ਲੈਨੇ ਆ ਛੇਕੜ ਨੂੰ, ਭੈਣ ਦੀ ਲੱਕੜ ਲਵੇ, ਪਸ਼ੂਆਂ ਨੂੰ ਤਾਂ ਪਾਵਾਂਗੇ, ਆਹੀ ਬਚਿਆ ਮੈਨੂੰ ਤਾਂ ਕੱਲਾ। ਚੱਲ ਯਾਰ ਭੈਣ ਦਾ ਇਕੱਠੇ ਕਰਾਂ ਇਹਨਾਂ ਨੂੰ ਯਾਰ, ਪਸ਼ੂਆਂ ਨੂੰ ਤਾਂ ਪਾ ਲਾਂਗੇ। ਕੁੜੀ ਚੋ ਦੇ ਜੱਟ ਬੈੜ।